ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜੀ। ਆਹ ਵੇਖੋ ਜੀ, ਕੀ ਚੱਕਰ ਪੈ ਗਿਆ ਜੀ, ਟਰਾਲਾ ਫਸ ਚੁੱਕਿਆ ਜੀ, ਟਰਾਲਾ ਫਸ ਚੁੱਕਿਆ। ਤੇ ਅੱਜ ਆਪਾਂ ਆਏ ਆ ਜੀ ਮਲੇਰਕੋਟਲੇ, ਮਲੇਰਕੋਟਲੇ ਸੈਲਰ ਦੇ ਵਿੱਚ ਖੜੇ ਸੀਗੇ। ਬਾਈ ਜੀ ਕਹਿੰਦੇ ਟੋਚਨ ਪੈ ਗਿਆ ਜੀ, ਗੱਡੀ ਫਸ ਗਈ ਹੈ। ਇੱਕ ਆਪਣੇ ਵਾਲਾ ਟਰੈਕਟਰ ਆ ਜੀ, ਇੱਕ ਸੋਨਾਲੀਕਾ ਪਰਲੇ ਪਾਸੇ ਪਾਇਆ। ਚੈੱਕ ਕਰੋ ਜ਼ੋਰ, ਜ਼ੋਰ ਚੱਕ। ਆ ਬਹਿ ਗਿਆ, ਬਹਿ ਗਿਆ, ਬਹਿ ਗਿਆ। ਉਧਰ ਸੋਨਾਲੀਕਾ ਵੇਖੋ, ਸੋਨਾਲੀਕਾ ਹੈ ਨਹੀਂ ਤੱਤ ਵਿਚਾਰੇ ਚ। ਜਾ ਜਾ। ਚੈੱਕ ਕਰੋ ਜੀ, ਗੱਡੀ ਫਸ ਗਈ ਆ। ਉਧਰ ਸੋਨਾਲੀਕਾ ਖੜਾ ਤੇ ਕੰਮ ਖਤਰੇ ਵਾਲਾ ਹੋਇਆ ਪਿਆ ਗਾ। ਬਹੁਤ ਬੁਰਾ ਹਾਲ ਹੋ ਗਿਆ ਗਰਮੀ 'ਚ। ਅਜੇ ਡਾਇਨਾਸੌਰ ਨਹੀਂ ਲਿਆਂਦਾ, ਨਹੀਂ ਤਾਂ ਉਹਨੇ ਕੱਢ ਦੇਣਾ ਸੀ। ਆ ਸੋਨਾਲੀਕਾ ਵਿਚਾਰੀ ਦਾ ਉਹੀ ਜ਼ੋਰ ਲਵਾਈ ਜਾਂਦੇ ਨੇ, ਢਿੱਡ ਇਕੱਠਾ ਕਰਾਤਾ ਜਵਾਕ ਦਾ। ਉਧਰ 4x4 ਦਾ ਖੜਾ ਆਪਣੇ ਵਾਲਾ ਤੇ ਗੱਡੀ ਫਸੀ ਪਈ ਆ ਰੇਤਾ ਕਰਕੇ ਨਾ, ਨਿਕਲ ਨਹੀਂ, ਜ਼ੋਰ ਨਹੀਂ ਪੈ ਰਿਹਾ, ਟਰੈਕਟਰ ਥੱਲੇ ਬਹਿ ਜਾ ਰਿਹਾ। ਇਹਦੇ ਵਿੱਚ ਕੰਮ ਫਸ ਗਿਆ ਜੀ, ਟਰੱਕ ਖਾਸੇ ਉਹ ਹੋਈ ਜਾਂਦੇ ਨੇ ਗਿੱਲਾ ਕਰਕੇ ਨਾ, ਮੀਂਹ ਪਿਆ ਕਰਕੇ ਇੱਕ ਰੇਤੇ ਆ। ਵੇਖੋ ਜੀ, ਟਰਾਲਾ ਫਸ ਗਿਆ ਹੈ ਮੇਰੇ ਵੀਰੋ। ਆ ਵੇਖੋ, ਪਹਿਲਾਂ ਬੈਕ ਨੂੰ ਚੜਾਇਆ ਸੀਗਾ। ਗਰਮੀ ਬਹੁਤ ਆ ਯਾਰ, ਮੀਂਹ ਮੂੰਹ ਪੈ ਗਏ ਆ। ਆਹ ਵੇਖੋ ਲੈ, ਆਹ ਚੱਕਰ ਪੈ ਗਿਆ ਜੀ। ਆਪਣੇ ਵਾਲਾ ਟਰੈਕਟਰ ਜੀ 605, ਚੈੱਕ ਕਰੋ, 4x4, ਜ਼ੋਰ ਜ਼ੋਰ ਪੂਰਾ ਮਾਰਿਆ। ਦੋ ਟਰੱਕ ਤਾਂ ਪਹਿਲਾਂ ਕੱਢਤੇ, ਆ ਤੀਜਾ ਵਾ, ਇਹ ਥੋੜਾ ਜਿਹਾ ਹਾਰਡ ਹੋ ਗਿਆ।
ਬਾਈ ਜੀ, ਸਾਤੋਂ ਟਰੱਕ ਤਾਂ ਹਜੇ ਤੱਕ ਤਾਂ ਨਿਕਲਿਆ ਨਹੀਂ ਹੈਗਾ, ਫਸਿਆ ਪਿਆ, ਅੰਦਰ ਆ ਕੇ ਬਹਿ ਗਏ। ਤੇ ਉਹ ਆਪਣੇ ਵਾਲਾ ਟਰੈਕਟਰ ਖੜਾ ਤੇ ਆਹ ਚੈੱਕ ਕਰੋ ਟਰਾਲਾ ਅੰਦਰੋਂ। ਤੇ ਬਾਈ ਜੀ ਚੈੱਕ ਕਰੋ ਟਰਾਲਾ, ਅੰਦਰ ਬੈਠੇ ਆਪਾਂ। ਵੀਡੀਓ ਲਾਈਕ ਲੂਈਕ ਕਰ ਦਿਓ। ਬਾਈ ਜੀ, ਆਪਣੇ ਵਾਲੇ 605 ਨੇ ਤਾਂ ਜ਼ੋਰ ਬੜਾ ਮਾਰਿਆ, ਪਰ ਮਿੱਟੀ ਕਰਕੇ ਨਾ ਥੱਲੇ ਬਹਿ ਜਾਂਦਾ ਸੀਗਾ, ਤਾਂ ਕਰਕੇ ਨਹੀਂ ਨਿਕਲਿਆ। ਆਹ ਚੈੱਕ ਕਰੋ, ਖੌਰੂ ਪਾਇਆ ਹੋਇਆ, ਖੌਰੂ ਕਹਿੰਦੇ ਐ, ਮਿੱਟੀ ਪੱਟ ਪੱਟ।
ਜੀ ਜ਼ੋਰ ਚੈੱਕ ਕਰੋ ਟਰਾਲਿਆਂ ਦਾ, ਕਿਆ ਬਾਤ ਹੈ ਜੀ, ਇੱਕ ਨੰਬਰ ਗੱਲਬਾਤ ਹੋ ਗਈ। ਤੁਹਾਨੂੰ ਦਿਖਾਉਂਦੇ ਆ ਜ਼ੋਰ ਪਰ ਵੇਖੋ ਜੀ, ਐ ਮਾਰਦੇ ਜ਼ੋਰ ਪੂਰਾ, ਟਰਬੋ ਟਰਬੋ ਜੀ ਪਾੜਦੀ ਜਾਂਦੀ ਆ। ਇੱਕ ਉਹ ਆ ਗਿਆ ਜੀ, ਹੁਣ ਦੇਖਿਓ ਇਹਦਾ ਜ਼ੋਰ। ਦੇਖਦੇ ਆ ਬਣਦੀ ਗੱਲਬਾਤ ਕਿ ਤੁਸੀਂ। ਆ ਜਾ, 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 ਆ ਜਾ। ਟਾਇਰ ਵੇਖੋ ਤੁਸੀਂ ਟਾਇਰ, ਓ ਕਿਆ ਬਾਤ ਹੈ। ਆਈ ਜਾਂਦੇ ਨੇ ਹੁਣ ਸਿਰਾ, ਇੱਕ ਨੰਬਰ ਗੱਲ ਹੋਈ ਪਈ ਆ। ਦੇਖੀ ਚੱਲੋ, ਉਹ ਆ ਗਿਆ ਇੱਕ। ਏ ਏ ਏ ਧੂੜਾਂ ਪੱਟਦੇ ਹੀ ਆਉਂਦੇ ਨੇ, ਧੂੜਾਂ ਪੱਟਦੇ। ਓ ਜੀ ਅੱਕ ਭਾਈ ਜੀ, ਉਹ ਖੜਾ ਜੀ ਆਪਣਾ ਟਰੈਕਟਰ ਤੇ ਟੋਏ ਪਾਏ ਪਏ ਨੇ, ਆਹ ਚੈੱਕ ਕਰੋ। ਬਾਈ ਜੀ, ਬਾਈ ਜੀ, ਬਾਈ ਜੀ, ਕਿਆ ਹੋ ਗਿਆ ਹੈਗਾ। ਆ ਵੇਖੋ ਜੀ 605 ਝੋਟਾ ਤੇ ਜੇਸੀਬੀ ਆ ਗਈ, ਉਹ ਪਿੱਛੋਂ ਦੀ ਧੱਕਾ ਲਾ ਦੂਗਾ, ਟਰੈਕਟਰ ਲੱਗ ਜੂਗਾ। ਰੇਤਾ ਕਰਕੇ ਨਾ ਇੱਕ ਗਿੱਲਾ ਕਰਕੇ ਦਬਦਾ ਥੱਲੇ ਬਹਿ ਜਾਂਦਾ। ਬਾਈ ਜੀ ਮਿੱਟੀ ਮਿੱਟੀ ਕਰਤੀ।
ਬਾਈ ਜੀ ਜੇਸੀਬੀ ਆ ਗਈ ਜੀ, ਜੇਸੀਬੀ, ਵਾਹ ਜੀ ਵਾਹ, ਜੇਸੀਬੀ ਆ ਗਈ। ਤੇ ਹੁਣ ਕੱਢਦੇ ਆ ਟਰਾਲਾ ਟਰੱਕ PB 13 ਸੀ ਨੰਬਰ ਸੰਗਰੂਰ ਦਾ, ਪਤਾ ਨਹੀਂ ਕਿੱਥੇ ਖੋ ਗਈ ਮਿੱਟੀ ਇਹ ਹੈ ਜੀ।
ਸਹੀ ਆ ਗੱਲਬਾਤ।
ਇਹ ਚੱਕੀ ਦੀ ਬੋਰਾਂ ਵਾਲੀ ਮਸ਼ੀਨ ਸੈਂਸਰ।
ਹੁਣ ਆ ਗਿਆ ਬਣੂ ਗੱਲ। ਬਾਈ ਜੀ ਜੇਸੀਬੀ ਚੱਕੀ ਗਈ, ਚਾਰੇ ਟਾਇਰ ਤੇ ਚੈੱਕ ਕਰੋ। ਵਾਹ ਜੀ ਵਾਹ ਬਾਈ ਜੀ, ਕਹਿੰਦੇ ਤੜਕੇ ਦੇ ਲੱਗੇ ਹੋਏ ਆ ਜੀ, ਤੜਕੇ ਦੇ। ਤੇ ਹੁਣ ਉਧਰ ਟਰੈਕਟਰ ਲਾ ਦਈਏ। ਤੇ ਜੀ ਲਾਤੀ ਬਾਈ ਜੀ ਜੇਸੀਬੀ, ਚੱਕਤਾ ਟਰਾਲਾ ਮੇਰੇ ਵੀਰੋ। ਹੁਣ ਉਧਰ ਕਰਦੇ ਆ ਟਰੈਕਟਰ ਸਟਾਰਟ। ਬਾਈ ਜੀ ਚੈੱਕ ਕਰੋ, ਤਿੰਨਾਂ ਦਾ ਜ਼ੋਰ ਲੱਗਿਆ ਪਿਆ, ਤਿੰਨਾਂ ਦਾ। ਉਧਰ Arjun ਵੇਖੋ ਆਪਣੇ ਵਾਲਾ 605 ਬਾਈ ਜੀ। ਓ ਬਾਈ ਜੀ, ਬਾਈ ਜੀ, ਹੋ ਗਿਆ ਉਹੀ ਕੰਮ। ਤੇ ਬਾਈ ਜੀ ਹੁਣ ਜੇਸੀਬੀ ਮੂਹਰੇ ਆ ਗਈ, ਹੁਣ ਕਹਿੰਦੇ ਜੇਸੀਬੀ ਨਾਲ ਕੱਢ ਕੇ ਦੇਖਦੇ ਆ, ਜੇ ਤਾਂ ਗੱਲ ਬਣ ਗਿਆ ਤਾਂ ਨਹੀਂ ਫਿਰ ਖਾਲੀ ਕਰਨਾ ਪੈਣਾ ਟਰਾਲਾ। ਵੇਖਦੇ ਆ ਕੀ ਬਣਦਾ ਸਿਸਟਮ ਜੁੜਦਾ। ਬਾਈ ਜੀ ਉਹਦੇ ਟਾਇਰ ਵੇਖੋ, ਧੂੰਆਂ ਨਿਕਲਣ ਲੱਗ ਗਿਆ ਜੀ। ਉਧਰੋਂ ਜੇਸੀਬੀ ਬਾਈ ਜੀ, ਬਣੀ ਨਹੀਂ ਗੱਲ, ਧੂੰਆਂ ਮਾਰਨ ਲੱਗ ਗਏ ਟਾਇਰ। ਕਰੀ ਰਹਿੰਦੇ ਆ। ਇੱਧਰ ਜੇਸੀਬੀ ਬਾਈ ਜੀ ਚੱਲੇ ਆਪਾਂ ਘਰ ਨੂੰ, ਟਰਾਲਾ ਜਿਹਾ ਕੱਢਤਾ ਬਸ ਹੁਣ ਓਕੇ ਹੋ ਗਈ ਰਿਪੋਰਟਾਂ। ਤੇ ਮਿੱਤਰੋ ਆ ਗਏ ਆਪਾਂ ਬਾਹਰਲੇ ਘਰੇ, ਟਰੈਕਟਰ ਚਾੜਤਾ ਮਸ਼ੀਨ ਤੇ, ਉਹੀ ਮਸ਼ੀਨ ਆ ਆਪਣੇ ਵਾਲੀ। ਤੇ ਉਹ ਬੱਦਲ ਬਹੁਤ ਆ ਗਿਆ, ਬੱਦਲ ਬਹੁਤ ਆ ਗਿਆ। ਹਾਂ ਮਹਿੰਦਰਾ ਹੈ ਕਹਿੰਦੇ ਸਿਰਾ ਗੱਲਬਾਤ ਹੋ ਗਈ। ਤੁਸੀਂ ਇਹਨੂੰ ਬਲੌਗ 'ਚ ਦੇਖਿਆ ਹੋਊ ਪਿਛਲੇ, ਜਦ ਆਪਣਾ ਸੀਜ਼ਨ ਲਾਉਣ ਆਏ ਸੀਗੇ, ਇਹ ਤੇ ਗੇੜੇ ਲਾਏ ਸੀਗੇ, ਜ਼ਿਆਦਾ ਹੀ ਵੱਟਾਂ ਦੇ ਉੱਤੋਂ ਦੀ ਐਂ ਕਰਦਾ। ਤੇ ਮਸ਼ੀਨ ਢੋਲੀ ਲਾ ਰਹੇ ਹਾਂਗੇ ਹਵਾ ਵਾਲੀ ਫਲੋਰ ਮਾਰਨ ਵਾਸਤੇ। ਬਾਈ ਜੀ ਮੌਸਮ ਵੇਖੋ, ਆ ਮਸ਼ੀਨ ਤੇ ਖੜੇ ਆਂਗੇ ਆ ਕੇ, ਮੌਸਮ ਚੈੱਕ ਕਰੋ, ਪੂਰਾ ਬੱਦਲ ਬੁੱਦਲ ਫਟਣ ਵਾਲਾ ਹੋਇਆ ਪਿਆ, ਤਾਂ ਹੀ ਆਪਾਂ ਪਿੰਡ ਨਹੀਂ ਗਏ। ਐ ਗੱਜਦਾ ਆ। ਕਬੂਤਰ ਦੇਖੋ, ਆਪਾਂ ਲੈ ਕੇ ਚੱਲਦੇ ਹਾਂ ਇੱਥੋਂ ਫੜ ਕੇ ਜੀ। ਆਪਾਂ ਵੀ ਲਿਆਂਦੇ ਸੱਚ ਨਵੇਂ ਕਬੂਤਰ, ਤੁਹਾਨੂੰ ਪਿੰਡ ਜਾ ਕੇ ਵਿਖਾਉਣਾ। ਤੇ ਦੇਖਦਾ ਹੁਣ ਕਿੱਦਾਂ ਚੱਲੀਏ ਪਿੰਡ, ਮੀਂਹ ਬਹੁਤ ਆ ਗਿਆ। ਮੈਂ ਪਰਨਾ ਪੁਰਨਾ ਜਾਵੇ ਬਾਹਲਾ ਖੰਡਿਆ ਪਿਆ ਯਾਰ, ਮੈਂ ਤਾਂ ਉਹੀ ਬੰਨ੍ਹ ਲਿਆ। ਆਹ ਵੇਖੋ ਬਾਈ ਜੀ ਬੱਦਲ ਆ ਜੀ ਤਾਂ ਬਾਹਲਾ ਵਧੀਆ, ਪਰ ਨੁਕਸਾਨ ਨਾ ਕਰੇ ਯਾਰ। ਗੁਰੂ ਘਰ ਵੇਖੋ, ਤੇ ਆਪਾਂ ਚਬੂਤਰੇ ਤੇ ਚੜੇ ਬੈਠੇ ਆ। ਠੀਕ ਆ ਜੀ ਬਾਈ ਜੀ, ਠੀਕ ਆ ਜੀ ਗੱਲਬਾਤ। ਉਹ ਕਬੂਤਰ ਦੇਖੋ ਯਾਰ, ਆਪਾਂ ਲੈ ਕੇ ਜਾਣੇ ਨੇ ਮੈਨੂੰ ਜੱਚ ਕੇ, ਕਦੋਂ ਦੇ ਉੱਡੀ ਜਾਂਦੇ ਨੇ ਉਹ ਦੇ ਜੋ ਯਾਰ, ਤੇ ਕਦੋਂ ਦੇ ਉੱਡੀ ਜਾਂਦੇ ਨੇ, ਮੈਂ ਕਿਹਾ ਲਾਈਏ ਫੜ ਕੇ। ਵੇਖੋ ਪਰਨਾ ਪੁਰਨਾ ਮੈਂ ਤਾਂ ਉਹੀ ਬੰਨਿਆ ਫਿਰਦਾ ਸੀ ਤੜਕੇ ਦੇ, ਉਧਰ ਟਰੱਕ ਕੱਢਣ ਚ ਲੱਗੇ ਸੀਗੇ, ਜਾਨੂੰ ਬੱਦਲ ਆ ਗਿਆ, ਆ ਗਿਆ ਮੀਂਹ ਆ ਗਿਆ ਜੀ, ਮੀਂਹ ਆ ਗਿਆ।
ਲਓ ਬਾਈ ਜੀ ਆ ਗਿਆ ਮੀਂਹ, ਜ਼ਿਆਦਾ ਕਰਦੇ ਸੀਗੇ। ਆ ਵੈਲਡਿੰਗ ਸੈੱਟ ਪਿਆ, ਉਹ ਆਪਾਂ ਗੈਸ ਵਾਲੀ ਢੋਲੀ ਫਿੱਟ ਕਰਨੀ ਆ।
ਬਾਈ ਜੀ ਕਿੱਥੇ ਚੜ ਗਏ ਜੀ ਮਸ਼ੀਨ ਦੇ ਉੱਤੇ, ਮਗਰਾੜ ਤੇ ਖੜੇ ਆ ਜੀ। ਆਓ ਲਾਗੇ ਟੀਸੀਆਂ ਤੇ ਜੀ, ਨਹੀਂ ਰੁੜਦੇ ਜੀ। ਲਾ ਲਾ ਕੇ ਗੱਭਰੂ ਨੇ ਮਾਰੇ ਨਖਰੇ ਜੀ। ਇਹ ਟੀਸੀਆਂ ਤੇ ਸੀਗੇ ਸਾਰੇ, ਮਾਰੇ ਥੱਲੇ ਟੀਸੀਆਂ ਤੇ, ਹੁਣ ਆਪਾਂ ਚੜ ਗਏ ਬਾਈ ਜੀ। ਤੇਰਾ ਗੱਲਬਾਤ ਹੋ ਗਈ ਜੀ, ਮੌਸਮ ਚੈੱਕ ਕਰੋ।
ਤੇ ਬਾਈ ਜੀ ਆ ਗਏ ਆਪਾਂ ਜੀ ਤਿਆਰ ਬਿਆਰ ਹੋ ਕੇ ਲੁਧਿਆਣੇ ਸ਼ਹਿਰ ਚ, ਕਹਿੰਦੇ ਲੁਧਿਆਣੇ ਆ ਗਏ ਜੀ ਬਾਈ ਜੀ, ਲੁਧਿਆਣੇ ਸ਼ਹਿਰ।
ਬਾਈ ਜੀ ਮਲੇਰਕੋਟਲੇ ਤੋਂ ਕਹਿੰਦੇ ਲੁਧਿਆਣੇ ਸ਼ਹਿਰ ਚ ਆ ਗਏ ਤਿਆਰ ਬਿਆਰ ਹੋ ਕੇ। ਠੀਕ ਹੈ ਜੀ, ਗੱਲਬਾਤ ਓਕੇ ਆ, ਨੰਬਰ 1 ਨੰਬਰ।
ਉਹ ਟੈਂਕਾ ਝੁੱਗੀਆਂ ਆਈਆਂ ਵਾਲੇ ਦੇਖੋ ਕੀ ਗੰਦ ਪਾਈ ਜਾਂਦੇ, ਚੌਲ ਖਾਣੀ ਜਾਤ। ਓਏ ਹੋਰ ਯਾਰ, ਚੌਲਾਂ ਨੇ ਔਖਾ ਕੀਤਾ ਪਿਆ ਯਾਰ। ਇੱਕ ਸਾਡੇ ਗਰੁੱਪ 'ਚ ਵੀ ਹੈਗਾ ਚੌਲ, ਨਾਮ ਤਾਂ ਉਹਦਾ ਮੈਂ ਦੱਸ ਨਹੀਂ ਸਕਦਾ ਕਿਉਂਕਿ ਵਲੌਗ ਦੇਖਦਾ, ਉਹ ਵੀ ਗੁੱਸਾ ਮੰਨ ਜਾਂਦਾ ਯਾਰ। ਦੋ ਨੇ ਦੋ, ਇੱਕ ਨਹੀਂ, ਦੋ ਚੌਲ। ਬਾਈ ਗਰਮੀ ਆਉਂਦੀ ਸੀਗੀ ਤੇ ਅਸੀਂ ਚੱਪਲਾਂ ਪਾ ਕੇ ਆ ਗਏ ਤੇ ਹੁਣ ਫੇਰ ਇੱਧਰ ਨੂੰ ਚੱਲੇ, ਗੇੜਾ ਕੱਢਣ ਆਏ ਸੀਗੇ ਤੇ ਇੱਥੇ ਕੰਮ ਆਏ ਪਏ ਆਂਗੇ ਹਸਪੀਟਲ 'ਚ ਤੇ ਅਸੀਂ ਇੱਧਰ ਨੂੰ ਆ ਗਏ ਗੇੜਾ ਗੂੜਾ ਕੱਢਣ। ਓਕੇ ਨੰਬਰ ਗੱਲਬਾਤ ਹੋਈ ਪਈ ਹੈ। ਓਕੇ ਨੰਬਰ ਹੈ ਲੁਧਿਆਣਾ ਸ਼ਹਿਰ ਜੀ। ਸਮਰਾਲਾ ਰੋਡ ਆ। ਦੂਜਾ ਕਤਲ ਹੋਇਆ ਸਮਰਾਲੇ, ਪਹਿਲਾਂ ਨਹੀਂ ਦੂਜਾ ਹੋਇਆ। ਪਹਿਲਾਂ ਆਪਣੇ ਬਰਨਾਲੇ 'ਚ ਹੋਇਆ, ਦੂਜਾ ਸਮਰਾਲੇ 'ਚ ਹੋਇਆ। ਠੀਕ ਹੈ ਜੀ ਗੱਲਬਾਤ। ਤੇ ਬਾਈ ਜੀ ਆ ਗਏ ਆਪਾਂ ਇੱਧਰ ਨੂੰ ਗੇੜਾ ਗੂੜਾ ਕੱਢਣ। ਤੇ ਨਾ ਯਾਰ ਇੱਥੇ ਲਹੂ ਪੀਤਾ ਪਿਆ, ਮੁਸ਼ਕ ਮਾਰੀ ਜਾਂਦਾ, ਗੰਦ ਹੀ ਗੰਦ ਹੋਇਆ ਪਿਆ। ਆਏਂ ਯਾਰ ਹੁਣ ਦਾ ਕਿਤੇ ਜੀ ਨਹੀਂ ਕਰਦਾ ਹੈਗਾ ਯਾਰ, ਕਦੇ ਐਂ ਸਾਫ ਸੁਥਰੀ ਜਿਹੀ ਜਗ੍ਹਾ ਹੋਵੇ ਫੇਰ ਸਵਾਦ ਆਉਂਦਾ ਘੁੰਮਣ ਘਾਮਣ ਦਾ। ਤੇ ਐਂ ਯਾਰ ਕੋਈ ਫਾਇਦਾ ਹੀ ਨਹੀਂ ਹੈਗਾ। ਆਹ ਥਾਂ ਥਾਂ ਯਾਰ ਗੰਦ ਪਾਇਆ ਪਿਆ। ਤੇ ਜੀ ਚੱਲਦੇ ਆਂਗੇ ਆਪਾਂ ਹੁਣ ਉਧਰ ਨੂੰ ਹੀ ਬਾਹਰ ਨੂੰ। ਬਸ ਇੱਥੇ ਦਾ ਗੇੜਾ ਗੂੜਾ ਕੱਢ ਲਿਆ, ਕੁਛ ਨਹੀਂ ਹੈਗਾ ਇੱਥੇ ਦਾ। ਦੇਖਦੇ ਆ ਮੈਂ ਸ਼ਹਿਰ 'ਚ ਚੱਲਾਂਗੇ ਹੁਣ, ਗੱਡੀ ਲੈ ਕੇ ਆਉਂਦੇ ਆ ਤੇ ਗੇੜਾ ਗੂੜਾ ਕੱਢਦੇ ਆਂਗੇ, ਫੇਰ ਤੁਹਾਨੂੰ ਗੱਲਬਾਤ ਦੱਸਾਂਗੇ ਕੀ ਬਣਦੀ ਜੁੜਦੀ ਆ। ਤੇ ਬੱਦਲ ਬੁੱਦਲ ਹੋਇਆ ਪਿਆ ਖਾਸਾ ਜੀ। ਪਾਰਕ ਵੇਖੋ ਤੇ ਇੱਧਰ ਫਿਰੀ ਜਾਂਦੇ ਪਾਰਕ ਵਿੱਚ। ਉਹ ਤੇ ਕੁਰਸੀਆਂ ਤੇ ਬਹਿ ਕੇ ਆਇਆ ਸੀਗਾ ਮੈਂ, ਹੁਣ ਬਾਹਰ ਆ ਕੇ ਵਲੌਗ ਬਣਾਉਣ ਲੱਗ ਗਿਆ। ਸੋ ਇਹ ਸੀਗਾ ਜੀ ਅੱਜ ਦਾ ਵਲੌਗ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਇੱਕ ਨਵੀਂ ਜੀ ਹੋਰ ਘੈਂਟ ਦੀ ਨਵੀਂ ਜੀ ਵੀਡੀਓ ਦੇ ਨਾਲ ਜੀ।